ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਦਾ ਅਸਤੀਫਾ ਹੋਇਆ ਵਾਪਸ, ਅਸਤੀਫਾ ਕਰ ਦਿੱਤਾ ਨਾ ਮਨਜ਼ੂਰ। ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਅਨਮੋਲ ਗਗਨਮਾਨ ਦੇ ਘਰ ਜਾ ਕੇ ਮੁਲਾਕਾਤ ਕਰਕੇ ਅਨਮੋਲ ਗਗਨਮਾਨ ਨੂੰ ਮਨਾ ਲਿਆ। ਜੋ ਅਨਮੋਲ ਗਗਨਮਾਨ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ ਸਪੀਕਰ ਕਰਤਾਰ ਸਿੰਘ ਸੰਧਵਾਂ ਨੂੰ, ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਵਿੱਚ ਆ ਕੇ ਜਾਣਕਾਰੀ ਦਿੱਤੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਔਰ ਪੂਰੇ ਪੰਜਾਬ ਦੇ ਵਿੱਚ ਸਿਆਸਤ ਗਰਮਾ ਗਈ। ਚਰਚਾਵਾਂ ਚੱਲ ਰਹੀਆਂ ਸੀ ਕਿ ਖਰੜ ਹਲਕੇ ਦੀ ਵੀ ਜਿਮਨੀ ਚੋਣ ਹੋਵੇਗੀ, ਖਰੜ ਹਲਕੇ ਦੇ ਵਿੱਚ ਵੀ ਜੋ ਤਰਨ ਤਾਰਨ ਦੇ ਨਾਲ ਜਿਮਨੀ ਚੋਣ ਹੋਵੇਗੀ ਔਰ ਇੱਕ ਅਕਾਲੀ ਲੀਡਰ ਜਿਹੜਾ ਆਪ ਵਿੱਚ ਸ਼ਾਮਲ ਹੋ ਜਾਏਗਾ ਔਰ ਅਕਾਲੀ ਦਲ ਨੂੰ ਝਟਕਾ ਜਿਹੜਾ ਨੇ ਦੇ ਦਿੱਤਾ ਸੀ, ਅਕਾਲੀ ਦਲ ਦੇ ਅਹੁਦਿਆਂ ਤੋਂ ਅਸਤੀਫਾ ਦੇ ਗਿਆ ਸੀ, ਉਹਨਾਂ ਦਾ ਆਪ ਵਿੱਚ ਸ਼ਾਮਲ ਹੋਣ ਦੀਆਂ ਚਰਚਾਵਾਂ ਜ਼ੋਰ ਫੜ ਗਈਆਂ ਸੀ। ਪਰ ਜਿਵੇਂ ਹੀ ਅੱਜ ਉਹਨਾਂ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ ਔਰ ਇਸ ਦੇ ਨਾਲ ਹੀ ਅਨਮੋਲ ਗਗਨਮਾਨ ਨੂੰ ਦੁਬਾਰਾ ਕੈਬਨਿਟ ਦੇ ਵਿੱਚ ਸ਼ਾਮਲ ਕਰਨ ਲਈ ਵੀ ਜੋ ਐਲਾਨ ਹੋ ਗਿਆ ਹੈ, ਕੈਬਨਿਟ ਦੇ ਵਿੱਚ ਦੁਬਾਰਾ ਉਹਨਾਂ ਨੂੰ ਲਿਆ ਜਾਵੇਗਾ। ਜੋ ਕਿ ਅਨਮੋਲ ਗਗਨਮਾਨ ਪਹਿਲਾਂ ਹੀ ਪੰਜਾਬ ਦੀ ਕੈਬਨਿਟ ਦੇ ਵਿੱਚ ਸੀ ਔਰ ਸਤੰਬਰ ਦੇ ਵਿੱਚ ਉਹਨਾਂ ਦਾ ਕੈਬਨਿਟ ਮੰਤਰੀ ਤੋਂ ਛੁੱਟੀ ਕਰਵਾ ਦਿੱਤੀ ਗਈ। ਉਸ ਤੋਂ ਬਾਅਦ ਉਹ ਕੇਜਰੀਵਾਲ ਕੋਲ ਵਾਰ-ਵਾਰ ਗਏ ਔਰ ਉਹਨਾਂ ਨੇ ਪੁੱਛਿਆ ਕਿ ਮੇਰਾ ਦੋਸ਼ ਕੀ ਸੀ, ਜੋ ਉਹਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾਏ ਗਏ ਸੀ, ਲੇਕਿਨ ਉਹ ਇਲਜ਼ਾਮ ਸਿੱਧ ਨਹੀਂ ਹੋਏ। ਉਸ ਤੋਂ ਬਾਅਦ ਅਨਮੋਲ ਗਗਨਮਾਨ ਦੇ ਪਾਵਰਾਂ ਘੱਟ ਕਰ ਦਿੱਤੀਆਂ ਗਈਆਂ, ਕੋਈ ਕੰਮ ਨਹੀਂ ਹੋ ਰਿਹਾ ਸੀ ਔਰ ਪਿਛਲੇ ਲਗਭਗ ਕੁਝ ਦਿਨਾਂ ਤੋਂ ਅਨਮੋਲ ਗਗਨਮਾਨ ਨੇ ਸਿਆਸਤ ਤੋਂ ਦੂਰੀ ਬਣਾਈ ਹੋਈ ਸੀ। ਜੋ ਖਰੜ ਹਲਕੇ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਖਰੜ ਹਲਕੇ ਦੇ ਵਿੱਚ ਅਨਮੋਲ ਗਗਨਮਾਨ ਜਿਹੜੇ ਹਰ ਸਮੇਂ ਐਕਟਿਵ ਰਹਿੰਦੇ ਸੀ, ਪਰ ਉਹਨਾਂ ਨੇ ਜਦੋਂ ਦੂਰੀ ਬਣਾ ਲਈ ਤਾਂ ਉਸ ਤੋਂ ਬਾਅਦ ਅਨਮੋਲ ਗਗਨਮਾਨ ਨੇ ਆਪਣਾ ਅਸਤੀਫਾ ਦੇ ਦਿੱਤਾ। ਸੋ ਅਨਮੋਲ ਗਗਨਮਾਨ ਦਾ ਅਸਤੀਫਾ ਨਾ ਮਨਜ਼ੂਰ ਕਰਦਿਆਂ ਹੋਇਆਂ ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਨੇ ਕਿਹਾ ਕਿ ਅਸੀਂ ਸਾਰੇ ਭੈਣ ਭਰਾ ਹਾਂ ਔਰ ਇਕੱਠੇ ਮਿਲ ਕੇ ਅਸੀਂ ਕੰਮ ਕਰ ਰਹੇ ਹਾਂ, ਜੋ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਪਰਿਵਾਰ ਹੈ ਸਾਰੇ ਅਸੀਂ। ਅਨਮੋਲ ਗਗਨਮਾਨ ਉਸ ਪਰਿਵਾਰ ਦਾ ਹਿੱਸਾ ਸੀ ਔਰ ਉਸੇ ਤਰ੍ਹਾਂ ਹਿੱਸਾ ਰਹਿਣਗੇ। ਔਰ ਉਹਨਾਂ ਦੇ ਵੱਲੋਂ ਜੋ ਦਿੱਤਾ ਹੋਇਆ ਅਸਤੀਫਾ, ਜੋ ਉਹਨਾਂ ਨੂੰ ਕੁਝ ਗਲਤ ਫਹਿਮੀਆਂ ਹੋਈਆਂ ਸੀ, ਉਹ ਸਾਰੀਆਂ ਦੂਰ ਕਰ ਦਿੱਤੀਆਂ ਗਈਆਂ ਨੇ। ਅਨਮੋਲ ਗਗਨਮਾਨ ਨੂੰ ਫਿਰ ਉਹੀ ਪਾਵਰਾਂ ਉਹਨਾਂ ਦੇ ਕੋਲ ਹੋਣਗੀਆਂ ਔਰ ਪਹਿਲਾਂ ਵਾਂਗੂ ਉਹ ਲਗਾਤਾਰ ਪੰਜਾਬ ਵਿੱਚ ਕੰਮ ਕਰਨਗੇ। ਜੋ ਇਹਨਾਂ ਇਸ਼ਾਰਿਆਂ ਦੀ ਗੱਲ ਇਹੀ ਸੀ ਕਿ ਪੰਜਾਬ ਦੇ ਵਿੱਚ ਤਦੇ ਹੀ ਕੰਮ ਕਰਨਗੇ ਜੇਕਰ ਉਹ ਕੈਬਨਿਟ ਦੇ ਵਿੱਚ ਸ਼ਾਮਲ ਹੋਣਗੇ ਤਾਂ। ਸੋ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰਨ ਤੋਂ ਪਹਿਲਾਂ ਇੱਕ ਮੰਤਰੀ ਦੀ ਛੁੱਟੀ ਕਰਾਉਣੀ ਪਵੇਗੀ। ਹੁਣ ਉਹ ਕਿਹੜਾ ਮੰਤਰੀ ਹੋਵੇਗਾ ਜਿਸ ਦੀ ਛੁੱਟੀ ਹੋਵੇਗੀ, ਇਹ ਤਾਂ ਹੁਣ ਮੀਟਿੰਗ ਹੋਵੇਗੀ ਮੁੱਖ ਮੰਤਰੀ ਨਾਲ ਉਸ ਮੰਤਰੀ ਦਾ ਜਿਹਦੀ ਜੋ ਫੀਡਬੈਕ ਬਿਲਕੁਲ ਠੀਕ ਨਹੀਂ ਆ ਰਿਹਾ, ਉਸ ਮੰਤਰੀ ਦੀ ਛੁੱਟੀ ਹੋਵੇਗੀ। ਜਿਵੇਂ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਕੇ ਸੰਜੀਵ ਅਰੋੜਾ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਗਿਆ। ਸੋ ਸੋਲਾਂ ਮੰਤਰੀ ਪਹਿਲਾਂ ਹੀ ਆਲਰੇਡੀ ਕੰਮ ਕਰ ਰਹੇ ਨੇ, ਹੁਣ ਇੱਕ ਮੰਤਰੀ ਦੀ ਛੁੱਟੀ ਕੀਤੀ ਜਾਵੇਗੀ, ਜੋ ਕਿ ਸੂਤਰਾਂ ਤੋਂ ਜਾਣਕਾਰੀ ਆ ਸਕਦੀ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕਿਹੜਾ ਮੰਤਰੀ ਜਿਸ ਦੀ ਫੀਡਬੈਕ ਨਹੀਂ ਆ ਰਹੀ, ਜੋ ਅਨਮੋਲ ਗਗਨਮਾਨ ਨੂੰ ਉਸ ਦੇ ਅਹੁਦੇ ਦੇ ਉੱਪਰ ਤਾਇਨਾਤ ਕਰ ਦਿੱਤਾ ਜਾਵੇਗਾ, ਜੋ ਕਿ ਖਰੜ ਹਲਕੇ ਤੋਂ ਵਿਧਾਇਕ ਨੇ, ਉਹਨਾਂ ਨੂੰ ਮੰਤਰੀ ਮੰਡਲ ਵਿੱਚ ਦੁਬਾਰਾ ਵਾਪਸ ਲਿਆ ਜਾਵੇਗਾ। ਅਨਮੋਲ ਗਗਨਮਾਨ ਇਸੇ ਸ਼ਰਤ 'ਤੇ ਵਾਪਸ ਆਏ ਨੇ, ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲਿਆ ਹੈ। ਜੋ ਆਮ ਆਦਮੀ ਪਾਰਟੀ ਦੇ ਵਿੱਚ ਅਨਮੋਲ ਗਗਨਮਾਨ ਪੂਰੇ ਪੰਜ ਸਾਲ ਕੰਮ ਕਰਨਗੇ।